ਇਹਨਾਂ ਨੂੰ ਨਹੀਂ ਮਿਲ ਪਾਏਗਾ?
ਨਹੀਂ, ਕਾਨੂੰਨ ਸਿੱਖਾਂ ਤੇ ਕਦੇ ਕੋਈ ਲਾਗੂ ਹੀ ਨਹੀਂ ਹੁੰਦਾ। ਕਿ 89 ਚ, 89 ਸਤੰਬਰ ਚ ਜਿਹੜੀਆਂ ਇਲੈਕਸ਼ਨਾਂ 'ਚ 11 ਐਮਪੀ ਜਿੱਤ ਗਏ ਸੀ ਤੇ ਉਹਨਾਂ ਸਾਰਿਆਂ ਦਾ ਚੋਣ ਨਿਸ਼ਾਨ ਇੱਕ ਸੀ? ਕੀ ਉਹਨਾਂ ਕੋਲ ਤੱਕੜੀ ਚੋਣ ਨਿਸ਼ਾਨ ਸੀ? ਤੇ ਬਾਦਲ ਤਾਂ ਉਦੋਂ ਤੱਕੜੀ ਲਈ ਫਿਰਦੇ ਸੀ, ਬਰਨਾਲੇ ਉਹਨੂੰ ਵੀ ਲਈ ਫਿਰਦੇ ਸੀ, ਦੂਜੇ ਵੀ ਚੱਕੀ ਫਿਰਦੇ ਸੀ, ਤੇ ਤੱਕੜੀ ਨੂੰ ਤਾਂ ਕਿਸੇ ਨੇ ਵੋਟਾਂ ਨਹੀਂ ਪਾਈਆਂ।
ਕਿਹਦੇ ਸੋਚ ਨੂੰ ਪਾਉਗੀ ਵੋਟ?
ਚੋਣ ਨਿਸ਼ਾਨ ਨੂੰ ਕੋਈ ਵੋਟ ਨਹੀਂ ਪਾਉਂਦਾ। ਵੋਟ ਪਾਉਂਦਾ ਜਿਹੜਾ ਪੰਥ ਨਾਲ ਚੱਲਦਾ ਤੇ ਜਿਹੜਾ ਪੰਥ ਦੀ ਗੱਲ ਕਰੇਗਾ। ਜਿਹੜਾ ਪੰਥ ਦੀ ਤੇ ਗ੍ਰੰਥ ਦੀ ਗੱਲ ਕਰੇਗਾ, ਉਹ ਅੱਗੇ ਲੰਘ ਜਾਏਗਾ। ਚੋਣ ਨਿਸ਼ਾਨਾਂ ਦਾ ਤਾਂ ਸਾਨੂੰ ਕੋਈ ਇੱਥੇ ਰੌਲਾ ਹੀ ਨਹੀਂ ਹੈਗਾ। ਚੋਣ ਨਿਸ਼ਾਨ ਤਾਂ ਸਾਡੇ ਬੜੇ ਬਦਲੀ ਬਦਲੀ ਗਏ। ਕਦੇ ਸਾਡੇ ਕੋਲ ਨਗਾਰਾ ਵੀ ਆਇਆ, ਕਦੇ ਸਾਡੇ ਕੋਲ ਤੀਰ ਕਮਾਨ ਵੀ ਆਇਆ, ਕਦੇ ਸਾਡੇ ਕੋਲ ਤੱਕੜੀ ਵੀ ਆਈ ਹੈ, ਕਦੇ ਸਾਡੇ ਕੋਲ ਗੱਡਾ ਵੀ ਆਇਆ। ਕਈ ਵਾਰ ਆਪਾਂ ਹੋਰ ਘੋੜੇ ਚੋਣ ਨਿਸ਼ਾਨ, ਪਤਾ ਹੀ ਨਹੀਂ ਕਿਹੜੇ ਕਿਹੜੇ ਨਿਸ਼ਾਨਾਂ ਤੇ ਲੜੇ। ਪਰ ਕੀ ਸਰਬਜੀਤ ਸਿੰਘ ਮਲੋਏ ਵਾਲਾ ਜਿੱਤਿਆ, ਉਹਦੇ ਕੋਲ ਚੋਣ ਨਿਸ਼ਾਨ ਤੱਕੜੀ ਸੀ? ਭਾਈ ਅੰਮ੍ਰਿਤਪਾਲ ਸਿੰਘ ਜਿੱਤਿਆ ਖਡੂਰ ਸਾਹਿਬ ਤੋਂ, ਕੀ ਉਹਦੇ ਕੋਲ ਚੋਣ ਨਿਸ਼ਾਨ ਤੱਕੜੀ ਸੀ? ਤੇ ਤੱਕੜੀ ਵਾਲਿਆਂ ਤੇ ਜ਼ਮਾਨਤਾਂ ਜ਼ਬਤ ਹੋ।